ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਦੇਖ ਰਹੇ ਹੋ Meri kheti Mera Kisan YouTube channel ਤੇ ਮੇਰਾ ਪੰਜਾਬ ਮੇਰਾ ਕਿਸਾਨ ਫੇਸਬੁੱਕ ਪੇਜ। ਜੇ ਹਜੇ ਤੱਕ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਜਾਂ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਝੋਨੇ ਦੀ ਸਿੱਧੀ ਬਿਜਾਈ, ਚਾਹੇ ਤੁਸੀਂ ਸੁੱਕੀ ਬਿਜਾਈ ਕੀਤੀ ਹੈ, ਚਾਹੇ ਤੁਸੀਂ ਤਰਵੱਤਰ ਬਿਜਾਈ ਕੀਤੀ ਹੈ, ਝੋਨੇ ਨੂੰ ਜਿਹੜਾ ਹੈਗਾ ਉਹਦੇ ਵਿੱਚ ਨਦੀਨ ਜੇ ਉੱਗਾ ਆ ਹੁਣ, ਤਾਂ ਉੱਗਿਆ ਹੋਇਆ ਨਦੀਨ ਆਪਾਂ ਕਿਵੇਂ ਮਾਰਨਾ, ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ਦੋਸਤੋ, ਇੱਕ ਦੋ ਚੀਜ਼ਾਂ ਧਿਆਨ ਦੇ ਨਾਲ, ਧਿਆਨ ਵਾਲੀ ਕਿਹੜੀ ਗੱਲ ਹੈ? ਪਹਿਲੀ ਗੱਲ ਕਿ ਜਿਹੜਾ ਨਦੀਨ ਹੈ, ਜਿੰਨਾ ਨਿੱਕਾ ਤੁਸੀਂ ਨੱਪ ਲਓਗੇ ਓਨਾ ਹੀ ਚੰਗਾ, ਵੱਡਾ ਨਦੀਨ ਨਹੀਂ ਮਰਨਾ। ਨੰਬਰ ਦੋ ਕਿ ਜਿਹੜਾ ਨਦੀਨ ਨਾਸ਼ਕ ਸਪਰੇਅ ਕਰਨਾ ਹੈ, ਸਪਰੇਅ ਕਰਨ ਸਮੇਂ ਖੇਤ ਤਰ-ਬੱਤਰ ਹੋਵੇ, ਖੇਤ 'ਚ ਪਾਣੀ ਨਹੀਂ ਹੋਣਾ ਚਾਹੀਦਾ। ਭਾਵੇਂ ਤੁਸੀਂ ਤੁਹਾਡੇ ਕੱਦੂ ਵਾਲਾ ਝੋਨਾ ਤੇ ਭਾਵੇਂ ਹੈਗਾ ਸਿੱਧੀ ਬਿਜਾਈ ਵਾਲਾ, ਨਦੀਨ ਕੰਟਰੋਲ ਕਰਨਾ ਹੈ ਤਾਂ ਉਹ ਸਮੇਂ ਸਪਰੇਅ ਸਮੇਂ ਖੇਤ 'ਚ ਪਾਣੀ ਨਾ ਹੋਵੇ, ਖੇਤ 'ਚ ਗਿੱਲ ਹੋਵੇ, ਖੇਤ ਚਿੱਟਾ ਵੀ ਨਹੀਂ ਹੋਣਾ ਚਾਹੀਦਾ। ਤੇ ਸਪਰੇਅ ਕਰਤੀ, ਇਸ ਤੋਂ ਬਾਅਦ 'ਚ ਆਪਾਂ ਅਗਲੇ ਪੰਜ ਸੱਤ ਦਿਨ ਖੇਤ 'ਚ ਗਿੱਲ ਬਣਾਈ ਰੱਖਣੀ ਹੈ। ਮੈਂ ਕਿਹਾ ਚੌਵੀ ਤੋਂ ਅਠਤਾਲੀ ਘੰਟੇ ਬਾਅਦ ਤੁਸੀਂ ਪਾਣੀ ਭਰਨਾ ਹੈ, ਇਹ ਨਹੀਂ ਕਿ ਚਿੱਟਾ ਕਰ ਦੇਣਾ ਖੇਤ। ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਵਰਤਣੀ ਹੈ ਤੇ ਡੇਢ ਸੌ ਲੀਟਰ ਪਾਣੀ ਵਰਤਣਾ ਹੈ। ਜਦੋਂ ਤੁਸੀਂ ਆਹ ਚਾਰ ਪੰਜ ਗੱਲਾਂ ਦੇ ਉੱਤੇ ਧਿਆਨ ਦਿਓਗੇ ਤਾਂ ਤੁਹਾਡਾ ਨਦੀਨ ਕੰਟਰੋਲ ਹੋਵੇਗਾ, ਨਦੀਨ ਬਹੁਤ ਵਧੀਆ ਤਰੀਕੇ ਨਾਲ ਮਰੇਗਾ। ਹੁਣ ਸਿੱਧੀ ਬਿਜਾਈ ਦੇ ਵਿੱਚ ਜਿਹੜੇ ਨਦੀਨ ਹੁੰਦੇ ਆ, ਇਹ ਕਿਹੜੇ ਕਿਹੜੇ ਨਦੀਨ ਹੁੰਦੇ ਆ? ਤੇ ਇਹਨੂੰ ਆਪਾਂ ਮੁੱਖ ਤੌਰ 'ਤੇ ਸਾਡੇ ਕੋਲੇ ਤਿੰਨ ਤਰ੍ਹਾਂ ਦੇ ਨਦੀਨ ਹੁੰਦੇ ਆ ਤੇ ਤਿੰਨੇ ਤਰ੍ਹਾਂ ਦੇ ਨਦੀਨ ਵਾਸਤੇ ਤਿੰਨ ਅਲੱਗ-ਅਲੱਗ ਤਰੀਕੇ ਦੀਆਂ ਸਾਡੇ ਕੋਲੇ ਦਵਾਈਆਂ ਨੇ, ਸਮਝ ਗਏ? ਪਹਿਲਾ ਜਿਹੜਾ ਆਪਣੇ ਕੋਲੇ ਇੱਥੇ ਨਦੀਨ ਹੁੰਦਾ ਹੈ, ਜਿਵੇਂ ਸਵਾਂਕ ਹੁੰਦੇ ਹੈ, ਝੋਨੇ ਦੇ ਮੋਥੇ ਹੁੰਦੇ ਹੈ, ਫਿਰ ਅੱਗੇ ਗੁੜਤ ਮਦਾਨਾ ਹੁੰਦਾ, ਚੀਨੀ ਘਾਹ ਹੁੰਦਾ, ਚਿੜੀ ਘਾਹ ਹੁੰਦਾ, ਕਣਕੀ ਘਾਹ ਹੁੰਦਾ ਹੈ, ਚੌੜੇ ਪੱਤੇ ਵਾਲੇ ਨਦੀਨ ਹੁੰਦੇ ਹੈ ਕਿ ਮੋਥੇ ਹੋ ਗਏ, ਗੰਢੀ ਵਾਲਾ ਡੀਲਾ ਹੋ ਗਿਆ। ਆਹ ਜਿਹੜੇ ਏਰੀਏ ਦੇ ਵਿੱਚ ਆਪਾਂ ਨਵਾਂ ਝੋਨਾ ਲਾਉਣਾ ਸ਼ੁਰੂ ਕੀਤਾ ਉੱਥੇ ਤਾਂਜਲਾ ਹੋ ਗਿਆ, ਐਟ ਸੈੱਟ ਹੋ ਗਈ ਅਤੇ ਕਈ ਤਰੀਕੇ ਦੇ ਇਹ ਭਖੜਾ ਵੀ ਉੱਗ ਆਉਂਦਾ ਕਈ ਤਰ੍ਹਾਂ ਦਾ, ਤਾਂ ਬਹੁਤ ਸਾਰੇ ਨਦੀਨ ਖੇਤਾਂ ਦੇ ਵਿੱਚ ਉੱਗ ਆਉਂਦੇ ਹੈ। ਤਾਂ ਇਹਨਾਂ ਉੱਗੇ ਹੋਏ ਨਦੀਨਾਂ ਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਆਪ ਖੇਤ ਦੇਖਣਾ ਹੈ ਕੀ ਹੈ, ਕੀ ਮੇਰੇ ਖੇਤ ਸਵਾਂਕ ਹੈ ਜਾਂ ਝੋਨੇ ਦੇ ਮੋਥੇ ਹੈ ਜਾਂ ਘਾਹ ਵਰਗੇ ਨਦੀਨ ਹੈ ਜਾਂ ਚੌੜੇ ਪੱਤਿਆਂ ਵਾਲੇ ਨਦੀਨ ਹੈ। ਜਦੋਂ ਤੁਸੀਂ ਇਹ ਫਾਈਨਲ ਕਰ ਲਿਆ, ਇਸ ਤੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਖੇਤ ਦੇ ਵਿੱਚ ਆਪਣੀ ਸਪਰੇਅ ਕਰਨੀ ਹੈ।
ਤਾਂ ਪਹਿਲੀ ਦਵਾਈ ਆਉਂਦੀ ਤੁਹਾਡੇ ਕੋਲੇ ਬਿਸਪੈਰੀਬਿਕ ਸੋਡੀਅਮ, ਜਿਹਨੂੰ ਅਸੀਂ ਨੋਮਨੀ ਗੋਲਡ ਵਾਲਾ ਸਾਲਟ ਕਹਿੰਦੇ ਹਾਂ। ਇਹ ਲਗਭਗ ਸੌ ਮਿਲੀਲੀਟਰ ਕਿੱਲੇ ਦੀ ਪੈਂਦੀ ਹੈ। ਕਈ ਵਾਰੀ ਵੱਡੇ ਨਦੀਨ 'ਤੇ ਕਿਸਾਨ ਸਵਾ ਸੌ ਮਿਲੀਲੀਟਰ ਵੀ ਪਾ ਦਿੰਦੇ ਹੈ। ਅਤੇ ਇਹ ਸਵਾਂਗ ਅਤੇ ਝੋਨੇ ਦੇ ਮੋਥੇ ਨੂੰ ਸਾਰੇ ਨੂੰ ਮਾਰ ਦਿੰਦੀ ਹੈ ਅਤੇ ਪੰਦਰਾਂ ਤੋਂ ਪੱਚੀ ਦਿਨ ਦੇ ਅੰਦਰ ਅੰਦਰ ਹੀ ਸਪਰੇਅ ਹੋਣੀ ਚਾਹੀਦੀ ਹੈ, ਦੋ ਤੋਂ ਚਾਰ ਪੱਤੇ ਦਾ ਹੋਵੇ। ਦੂਜਾ ਸਾਲਟ ਆਉਂਦਾ ਤੁਹਾਡੇ ਕੋਲ ਆ ਰਾਈਸ ਸਟਾਰ ਵਾਲਾ ਫਿਨਾਕਸਾ ਪ੍ਰੋ ਪੀ ਥਾਈਲ। ਜੇ ਤੁਹਾਡੇ ਚਾਰ ਸੌ ਐਮ ਐਲ ਪਏਗਾ, ਗੁੜਤ ਮਦਾਨਾ, ਮੈਂ ਕਿ ਘਾਹ, ਜਿੰਨੇ ਵੀ ਘਾਹ ਨੇ ਹੈ ਨਾ, ਇਹ ਘਾਵਾਂ ਨੂੰ ਮਾਰਦਾ ਹੈ। ਗੁੜਤ ਮਦਾਨਾ, ਚੀਨੀ ਘਾਹ, ਘੋੜਾ ਘਾਹ, ਚਿੜੀ ਘਾਹ, ਕਣਕੀ ਘਾਹ, ਤੱਕੜੀ ਘਾਹ, ਜਿੰਨੇ ਵੀ ਘਾਹ ਨੇ ਜੇ ਹੈਗੇ ਆ ਤਾਂ ਤੁਸੀਂ ਇਹਦਾ ਸਪਰੇਅ ਕਰੋਗੇ, ਇਹ ਮਾਰੂਗਾ ਅਤੇ ਚਾਰ ਸੌ ਐਮ ਐਲ ਹੀ ਸਪਰੇਅ ਕਰਨੀ ਹੈ। ਹੁਣ ਅਗਲੀ ਗੱਲ, ਤੁਹਾਡੇ ਖੇਤ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨ ਆ ਗਏ, ਨਾਲ ਡੀਲਾ ਆ ਗਿਆ, ਨਾਲ ਮੋਥਾ ਆ ਗਿਆ, ਤਾਂ ਤੁਹਾਡੇ ਕੋਲ ਕਲੋਰੋਮਿਊਰਾਨ ਇਥਾਈਲ ਪਲੱਸ ਮੈਟਾਸਲਫੂਰਾਨ ਮਿਥਾਈਲ, ਜਿਹਨੂੰ ਐਲ ਮੈਕਸ ਵਾਲਾ ਸਾਲਟ ਕਹਿੰਦੇ ਆ, ਅੱਠ ਗ੍ਰਾਮ ਪਏਗਾ। ਕੋਈ ਵੀ ਚੌੜੇ ਪੱਤੇ ਵਾਲਾ ਨਦੀਨ ਉੱਗਾ ਆ ਜਾਂ ਨਾਲ ਡੀਲਾ ਹੋ ਗਿਆ, ਮੋਥਾ ਹੋ ਗਿਆ, ਠੀਕ ਹੈ, ਤਾਂਦਲਾ ਹੋ ਗਿਆ, ਜੋ ਵੀ ਕੁਛ ਉੱਗਾ ਆ, ਤਾਂ ਤੁਸੀਂ ਐਲ ਮੈਕਸ ਵਾਲਾ ਸਾਲਟ ਅੱਠ ਗ੍ਰਾਮ ਕਿੱਲੇ ਦਾ ਪਾ ਕੇ ਸਪਰੇਅ ਕਰ ਦੇਣਾ। ਕਹਾਣੀ ਆਪਣੀ ਇੱਥੇ ਪੂਰੀ ਹੋ ਗਈ। ਤਿੰਨੇ ਤਰ੍ਹਾਂ ਨਦੀਨ ਮਾਰਤੇ ਆਪਾਂ। ਹੁਣ ਤੁਹਾਡੇ ਖੇਤ 'ਚ ਸਵਾਂਕ ਵੀ ਹੈ, ਝੋਨੇ ਦੇ ਮੋਥੇ ਵੀ ਹੈਗੇ ਆ, ਚੌੜੀ ਪੱਤੀ ਵਾਲਾ ਨਦੀਨ ਵੀ ਹੈਗਾ, ਸਾਰਾ ਕੁਛ ਹੀ ਹੈਗਾ ਹੈ। ਤਾਂ ਤੁਹਾਡੇ ਕੋਲ ਉੱਤੇ ਦੋ ਦਵਾਈਆਂ ਸੀਗੀਆਂ, ਇੱਕ ਨੋਮਨੀ ਗੋਲਡ ਵਾਲਾ ਸਾਲਟ ਸੀਗਾ ਅਤੇ ਇੱਕ ਐਲਮੈਕਸ ਵਾਲਾ ਸਾਲਟ ਸੀਗਾ। ਇਹ ਕਈ ਕਿਸਾਨ ਦੋਵੇਂ ਰਲਾ ਕੇ ਵੀ ਸਪਰੇਅ ਕਰ ਦਿੰਦੇ ਆ। ਇਹ ਇੱਕ ਕੰਪਨੀ ਨੇ ਇਹ ਜਿਹੜਾ ਹੈਗਾ ਬਿਸਪਾਰੀਬਿਕ ਸੋਡੀਅਮ ਅਤੇ ਕਲੋਰੋਮਿਊਰਾਨ ਮੈਟਸਲਫੂਰਾਨ, ਇਹ ਠੀਕ ਹੈ, ਜਿਵੇਂ ਆਪਣਾ ਨੋਮਨੀ ਗੋਲਡ ਵਾਲਾ ਅਤੇ ਐਲਮੈਕਸ ਵਾਲਾ ਸਾਲਟ ਹੈ ਨਾ, ਇਹ ਇਹਨਾਂ ਨੇ ਇੱਕ ਐਚਸੂ ਕਰਕੇ ਪੀ ਏ ਯੂ ਨੇ ਰਿਕਮੈਂਡ ਕੀਤੀ ਹੈ, ਇੱਕ ਐਚਸੂ ਵਾਲਾ ਸਾਲਟ ਜਿਹ 'ਚ ਦੋ ਸਾਲਟ ਰਲਾਏ ਹੋਏ ਹੈ, ਭਾਵੇਂ ਕਿ ਇਹਦੀ ਪਰਸੈਂਟੇਜ ਇਹਨਾਂ ਨੇ ਆਪਦੀ ਅਲੱਗ-ਅਲੱਗ ਕੀਤੀ ਹੋਈ ਹੈ। ਤਾਂ ਇਹ ਚਾਲੀ ਗ੍ਰਾਮ ਪੈਂਦਾ ਕਿੱਲੇ ਦਾ, ਠੀਕ ਹੈ, ਇੱਥੇ ਤੁਸੀਂ ਪੜ੍ਹ ਸਕਦੇ ਹੋ। ਤਾਂ ਇਹ ਜਿਹੜਾ ਹੈਗਾ ਸਵਾਂਕ, ਝੋਨੇ ਦੇ ਮੋਥੇ, ਉਹਨਾਂ ਚੀਜ਼ਾਂ ਨੂੰ ਮਾਰੇਗਾ। ਸਾਲਟ ਉਹੀ ਹੋ ਗਿਆ, ਜੇ ਕੋਈ ਐਲਮੈਕਸ ਵਾਲਾ ਸਾਲਟ ਹੋ ਗਿਆ, ਇੱਕ ਨੋਮਨੀ ਗੋਲਡ ਵਾਲਾ ਸਾਲਟ ਹੋ ਗਿਆ, ਅਤੇ ਇਹ ਦੋਵੇਂ ਕੰਪਨੀ ਨੇ ਇਕੱਠੇ ਕਰਤੇ ਹੈ। ਇਹਦੇ ਨਾਲ ਫਿਰ ਸਵਾਂਕ ਵੀ ਮਰੇਗਾ, ਝੋਨੇ ਦੇ ਮੋਥੇ ਵੀ ਮਰਨਗੇ ਅਤੇ ਨਾਲ ਹੀ ਚੌੜੀ ਪੱਤੀ ਵਾਲਾ ਨਦੀਨ ਜਿਹੜਾ ਹੈਗਾ ਉਹ ਸਾਰਾ ਮਰ ਜਾਏਗਾ, ਠੀਕ ਹੈ। ਅਤੇ ਵੀਹ ਤੋਂ ਪੱਚੀ ਦਿਨ ਦੇ ਅੰਦਰ ਅੰਦਰ ਕਰਨਾ ਹੈ। ਅੱਛਾ, ਇਸ ਤੋਂ ਬਿਨਾਂ ਸਾਡੇ ਕੋਲੇ ਜਿਹੜਾ ਹੈਗਾ ਕੁਛ ਦਵਾਈਆਂ ਹੋਰ ਵੀ ਆਉਂਦੀਆਂ। ਇਹ ਕਿਹੜੀਆਂ ਕਿਹੜੀਆਂ ਆਉਂਦੀਆਂ? ਜਿਵੇਂ ਕਿ ਇਸ ਤੋਂ ਥੱਲੇ ਤੁਸੀਂ ਦੇਖੋਗੇ, ਥੱਲੇ ਅਗਲੀ ਦਵਾਈ ਜਿਹੜੀ ਹੈਗੀ ਵਿਵਾਇਆ ਹੈ, ਠੀਕ ਹੈ। ਹੁਣ ਬਹੁਤ ਸਾਰੇ ਕਿਸਾਨ ਕਹਿੰਦੇ ਕਿ ਅਸੀਂ ਵਿਵਾਇਆ ਵਾਲਾ ਸਾਲਟ ਕੀਤਾ ਸੀਗਾ, ਸਾਡਾ ਨਦੀਨ ਨਹੀਂ ਮਰਿਆ, ਨਦੀਨ ਉਵੇਂ ਰਹਿ ਗਿਆ। ਇਸ ਦਵਾਈ ਦੇ ਵਿੱਚ ਤੁਸੀਂ ਆਹ ਜਿਹੜਾ ਸਾਲਟ ਹੈ, ਸਾਲਟ ਪੜ੍ਹੋ ਪਹਿਲਾਂ ਕਿਹੜਾ ਹੈ। ਮੈਂ ਕਿ ਇਹ ਬ੍ਰਾਂਡ ਨੇਮ ਯੂਨੀਵਰਸਿਟੀ ਨੇ ਲਿਖੀ ਹੈ, ਇਸ ਕਰਕੇ ਮੈਂ ਪੜ੍ਹ ਰਿਹਾ, ਤੁਸੀਂ ਸਾਲਟ 'ਤੇ ਧਿਆਨ ਰੱਖੋ, ਪਿਨੋਕਸੋਲਮ ਅਤੇ ਸਾਈ ਹੈਲੋਫੋਪ। ਇਹ ਜਿਹੜਾ ਸਾਲਟ ਹੈ ਇਹ ਨੌ ਸੌ ਐਮ ਐਲ ਪੈਂਦਾ ਕਿੱਲੇ ਦਾ, ਤੇ ਇਹ ਸਵਾਂਕ, ਚੀਨੀ ਘਾਹ, ਘੋੜਾ ਘਾਹ, ਚੌੜੇ ਪੱਤੇ ਨਦੀਨ, ਝੋਨੇ ਦੇ ਮੋਥੇ, ਇਹਨਾਂ ਸਭ ਨੂੰ ਜਿਹੜਾ ਹੈਗਾ ਮਾਰਦਾ ਹੈ। ਪਰੰਤੂ ਇਹਦੀ ਇੱਕ ਕਮਜ਼ੋਰੀ ਹੈ। ਕਮਜ਼ੋਰੀ ਕੀ ਹੈ ਕਿ ਸਾਹਮਣੇ ਲਿਖਿਆ ਨਾ ਕਿ ਇੱਕ ਤੋਂ ਦੋ ਪੱਤੇ, ਸਿਰਫ ਇੱਕ ਤੋਂ ਦੋ ਪੱਤੇ ਦਾ ਨਦੀਨ ਇਹ ਮਾਰੇਗਾ। ਜੇ ਨਦੀਨ ਥੋੜ੍ਹਾ ਵੱਡਾ ਹੋ ਗਿਆ ਫੇਰ ਇਹਨੇ ਨਹੀਂ ਮਾਰਨਾ। ਇਹ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈ। ਦੇਖੋ, ਦੂਜਿਆਂ ਦੇ ਵਿੱਚ ਇਹਨੇ ਯੂਨੀਵਰਸਿਟੀ ਲਿਖਿਆ ਦੋ ਤੋਂ ਚਾਰ ਪੱਤੇ, ਇਹਦੇ ਅੱਗੇ ਕੀ ਲਿਖਿਆ? ਇੱਕ ਤੋਂ ਦੋ ਪੱਤੇ। ਜੇ ਤੁਸੀਂ ਜਿਹੜਾ ਹੈਗਾ ਇਹਨੂੰ ਵੱਡੇ ਘਾਹ 'ਤੇ ਕਰੋਗੇ ਤਾਂ ਇਹ ਨਹੀਂ ਮਾਰੇਗਾ। ਜੇ ਘਾਹ ਬਹੁਤ ਛੋਟਾ ਛੋਟਾ ਹੈਗਾ ਫਿਰ ਇਹ ਬਹੁਤ ਸੋਹਣੇ ਰਿਜ਼ਲਟ ਆਉਣਗੇ, ਠੀਕ ਹੈ। ਇਸ ਤੋਂ ਅਗਲੀ ਦਵਾਈ ਕੌਂਸਲ ਐਕਟਿਵ ਦੇ ਨਾਮ 'ਤੇ ਆਉਂਦੀ ਹੈ। ਆਹ ਸਾਲਟ ਤੁਸੀਂ ਦੇਖ ਲਓ ਕਿ ਟਰਾਇਆਫੋਮੈਨ ਅਤੇ ਇਥੋਕਸੀ ਸਲਫੂਰਾਨ, ਦੋ ਸਾਲਟ ਇਹਦੇ ਵਿੱਚ ਹੁੰਦੇ। ਹਾਂ, ਇਹ ਵਾਲਾ ਆ ਗਿਆ, ਠੀਕ ਹੈ। ਇਹ ਜਿਹੜੀ ਨੱਬੇ ਗ੍ਰਾਮ ਕਿੱਲੇ ਦੀ ਪੈਂਦੀ ਹੈ। ਇਹਦੇ ਵਿੱਚ ਹੁਣ ਇਹ ਸਵਾਂਕ, ਚੀਨੀ ਘੋੜਾ, ਚੌੜੇ ਪੱਤੇ ਨਦੀਨ, ਝੋਨੇ ਦੇ ਮੋਥੇ, ਗੰਢੀ ਵਾਲਾ ਮੋਥਾ, ਡੀਲਾ ਮੋਥਾ, ਸਾਰਾ ਕੁਝ ਮਾਰ ਦਿੰਦੀ ਹੈ। ਪਰੰਤੂ ਦਿੱਕਤ ਇਹਦੇ ਨਾਲ ਵੀ ਉਹੀ ਹੈ ਕਿ ਇਹ ਛੋਟਾ ਘਾਹ ਮਾਰਦੀ ਹੈ, ਵੱਡਾ ਹੋਏ ਤੇ ਨਹੀਂ ਮਾਰਦੀ। ਇਹ ਇੱਕ ਤੋਂ ਦੋ ਪੱਤੇ ਵਾਲਾ ਮਾਰਦੀ ਹੈ, ਦੋ ਤੋਂ ਚਾਰ ਪੱਤੇ ਵਾਲਾ ਨਹੀਂ ਮਾਰਦੀ। ਤਾਂ ਇਹ ਦਵਾਈਆਂ ਸੀ। ਬਾਜ਼ਾਰ ਦੇ ਵਿੱਚ ਕੁਝ ਦਵਾਈਆਂ ਹੋਰ ਵੀ ਚੱਲ ਰਹੀਆਂ ਨੇ ਜਿਹੜੀਆਂ ਰਿਜ਼ਲਟ ਦੇ ਰਹੀਆਂ, ਪਰੰਤੂ ਇਹ ਯੂਨੀਵਰਸਿਟੀ ਦੀ ਸਿਫਾਰਸ਼ ਹੈ। ਅਤੇ ਇਹਦੇ ਵਿੱਚੋਂ ਹੁਣ ਜਿਹੜਾ ਕਿਸਾਨ ਆਪਣੇ ਤੌਰ 'ਤੇ ਕੀ ਕਰਦੇ ਪਏ ਹੈ, ਕਿਸਾਨ ਦੇ ਖੇਤ 'ਚ ਸਵਾਂਕ ਹੋ ਗਿਆ, ਨਾਲ ਗੁੜਤ ਮਧਾਣਾ, ਚੀਨੀ ਘਾਹ ਹੋ ਗਿਆ, ਉਹ ਰਾਈਸ ਸਟਾਰ ਅਤੇ ਨੋਮਨੀ ਗੋਲਡ ਰਲਾ ਕੇ ਕਰ ਰਿਹਾ ਹੈ, ਠੀਕ ਹੈ। ਕਿਤੇ ਨੋਮਨੀ ਗੋਲਡ ਦੇ ਨਾਲ ਚੌੜੇ ਪੱਤਿਆਂ ਵਾਲੇ ਹੋ ਗਏ ਤਾਂ ਐਲ ਮੈਕਸ ਮਿਲਾ ਕੇ ਕਰ ਰਿਹਾ ਅਤੇ ਕਿਸਾਨ ਨੂੰ ਰਿਜ਼ਲਟ ਮਿਲ ਰਹੇ ਆ। ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਤਾਂ ਧਿਆਨ ਤੁਸੀਂ ਬਸ ਉਹੀ ਰੱਖਣਾ ਕਿ ਜਿੰਨੀ ਜਲਦੀ ਸਪਰੇਅ ਹੋ ਸਕਦਾ ਸਪਰੇਅ ਕਰੋ, ਕੱਟ ਜਾਂ ਟੱਕ ਵਾਲੀ ਨੋਜ਼ਲ ਵਰਤੋ, ਡੇਢ ਸੌ ਲੀਟਰ ਪਾਣੀ ਵਰਤੋ। ਜਦੋਂ ਖੇਤ ਸਪਰੇਅ ਕਰਨਾ, ਖੇਤ ਚਿੱਟਾ ਨਹੀਂ ਹੋਣਾ ਚਾਹੀਦਾ, ਖੇਤ ਦੇ ਵਿੱਚ ਇਹ ਗਿੱਲ ਹੋਣੀ ਚਾਹੀਦੀ ਹੈ, ਖੇਤ ਤਰ ਬੱਤਰ ਹੋਣਾ ਚਾਹੀਦਾ ਅਤੇ ਉਹਦੇ ਨਾਲ ਉਸ ਸਮੇਂ ਕਰੋ ਅਤੇ ਚੌਵੀ ਤੋਂ ਅਠਤਾਲੀ ਘੰਟੇ ਬਾਅਦ ਦੁਬਾਰਾ ਪਾਣੀ ਲਾਉਣਾ ਹੈਗਾ। ਜਾਂ ਤੁਸੀਂ ਇਹ ਕਹ ਲਓ ਕਿ ਅਗਲੇ ਜਿਹੜੇ ਦਿਨ ਹੈਗੇ ਹੈ, ਇੱਕ ਹਫ਼ਤਾ ਤੁਸੀਂ ਖੇਤ ਦੇ ਵਿੱਚ ਵਧੀਆ ਗਿੱਲ ਬਣਾ ਕੇ ਰੱਖਣੀ ਹੈ, ਤਾਂ ਹੀ ਜਿਹੜਾ ਹੈਗਾ ਖੇਤ ਦੇ ਵਿੱਚੋਂ ਨਦੀਨ ਦਾ ਸੰਪੂਰਨ ਤੌਰ 'ਤੇ ਸਫਾਇਆ ਹੋਏਗਾ। ਅਤੇ ਬਾਕੀ ਇਹਨਾਂ ਦਾ ਕਹਿਣਾ ਕਿ ਜਿਹੜਾ ਮਾੜਾ ਮੋਟਾ ਨਦੀਨ ਬਚ ਗਿਆ ਉਹ ਬੰਦੇ ਲਾ ਕੇ ਕਢਵਾ ਲਓ, ਨਹੀਂ ਤਾਂ ਉਸ ਬੀਜ ਦੇ ਵਿੱਚੋਂ ਜਿਹੜਾ ਬੀ ਨਦੀਨ ਦੇ ਵਿੱਚੋਂ ਬੀਜ ਬਣੇਗਾ ਉਹਨੂੰ ਕਿਸੇ ਦਵਾਈ ਨੇ ਅਗਲੇ ਸਾਲ ਨਹੀਂ ਮਾਰਨਾ। ਇਸ ਚੀਜ਼ ਦਾ ਧਿਆਨ ਰੱਖਿਓ ਜੋ। ਉਮੀਦ ਕਰਦਾ ਕਿ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।